ਪੁਲਿਸ ਨੇ ਚੌਵੀ ਘੰਟਿਆਂ ਦੇ ਵਿੱਚ ਗ੍ਰਿਫਤਾਰ ਕੀਤਾ ਸੇਵਾ ਕੇਂਦਰ ਵਿੱਚੋਂ ਬੈਟਰੀਆਂ ਚੋਰੀ ਕਰਨ ਵਾਲਾ ਚੋਰ। ਜ਼ਿਲ੍ਹਾ ਗੁਰਦਾਸਪੁਰ ਦੇ ਪੁਲਿਸ ਜ਼ਿਲ੍ਹਾ ਬਟਾਲਾ ਤਹਿਤ ਆਉਂਦੇ ਥਾਣਾ ਸ੍ਰੀ ਹਰਗੋਬਿੰਦਪੁਰ ਪੁਲਿਸ ਵੱਲੋਂ ਸੇਵਾ ਕੇਂਦਰ ਵਿੱਚੋਂ ਅੱਠ ਬੈਟਰੀਆਂ ਚੋਰੀ ਕਰਨ ਵਾਲੇ ਚੋਰ ਨੂੰ ਚੌਵੀ ਘੰਟਿਆਂ ਦੇ ਅੰਦਰ ਟਰੇਸ ਕਰਕੇ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਡੀਐਸਪੀ ਹਰਕ੍ਰਿਸ਼ਨ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇੱਕੀ ਅਗਸਤ ਗੁਰਪ੍ਰੀਤ ਸਿੰਘ ਪੁੱਤਰ ਗੁਰਚਰਨ ਸਿੰਘ ਕੰਪਿਊਟਰ ਆਪਰੇਟਰ ਸੇਵਾ ਕੇਂਦਰ ਸ੍ਰੀ ਹਰਗੋਬਿੰਦਪੁਰ ਨੇ ਥਾਣਾ ਸ੍ਰੀ ਹਰਗੋਬਿੰਦਪੁਰ ਦੀ ਪੁਲਿਸ ਨੂੰ ਇਤਲਾਹ ਦਿੱਤੀ ਸੀ ਕਿ ਉਹ ਸੇਵਾ ਕੇਂਦਰ ਸ੍ਰੀ ਹਰਗੋਬਿੰਦਪੁਰ ਕੰਪਿਊਟਰ ਆਪਰੇਟਰ ਦੀ ਡਿਊਟੀ ਕਰਦਾ ਹੈ ਅਤੇ ਰੋਜ਼ਾਨਾ ਦੀ ਤਰ੍ਹਾਂ ਵੀਹ ਅਗਸਤ ਨੂੰ ਵੀ ਵਕਤ ਪੰਜ ਵਜੇ ਸ਼ਾਮ ਸੇਵਾ ਕੇਂਦਰ ਸ੍ਰੀ ਹਰਗੋਬਿੰਦਪੁਰ ਸਾਹਿਬ ਬੰਦ ਕਰਕੇ ਆਪਣੇ ਘਰ ਚਲਾ ਗਿਆ। ਅਗਲੇ ਦਿਨ ਸਵੇਰੇ ਵਕਤ ਕਰੀਬ ਨੌਂ ਵਜੇ ਜਦ ਸੇਵਾ ਕੇਂਦਰ ਖੋਲ੍ਹਣ ਗਿਆ ਤਾਂ ਸੇਵਾ ਕੇਂਦਰ ਦੇ ਮੇਨ ਦਰਵਾਜ਼ੇ ਦਾ ਲੱਗਾ ਤਾਲਾ ਟੁੱਟਾ ਹੋਇਆ ਸੀ ਅਤੇ ਸੇਵਾ ਕੇਂਦਰ ਦੇ ਅੰਦਰੋਂ ਯੂ ਐਸ ਬੀ ਦੀਆਂ ਅੱਠ ਬੈਟਰੀਆਂ ਗਾਇਬ ਸਨ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਇਸ ਤਰ੍ਹਾਂ ਜੀ, ਵੀਹ ਤਰੀਕ ਨੂੰ ਨਾ ਇੱਕ ਸਾਡੇ ਇੱਥੇ ਸੁਵਿਧਾ ਸੈਂਟਰ ਆ, ਉੱਥੇ ਚੋਰੀ ਹੋ ਗਈ ਸੀ।
ਜੀ। ਠੀਕ ਹੈ ਜੀ।
ਤੇ ਸਰਕਾਰੀ ਜਿਹੜਾ ਆਪਣਾ ਉਹ ਸੀਗਾ ਸਾਰਾ ਕੰਮ ਤੇ ਉਹਦੇ ਵਿੱਚ ਜਿਹੜਾ ਆਪਣੇ ਸਾਡੇ ਐਸਐਚਓ ਨੇ ਵਿਕਰਮ ਜੀ, ਇਹਨਾਂ ਨੇ ਬਹੁਤ ਮਿਹਨਤ ਕਰਕੇ ਚੋਰ ਨੂੰ ਦੂਜੇ ਦਿਨ ਹੀ ਫੜ ਲਿਆ ਤੇ ਉਹਦੇ ਕੋਲ ਅਸੀਂ ਜਿਹੜਾ ਉੱਥੇ ਚੋਰੀ ਹੋਇਆ ਸਮਾਨ ਵੀ ਬਰਾਮਦ ਕਰ ਲਿਆ ਤੇ ਜਿਹੜੀ ਉਹਦੀ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਹੋਰ ਕਿਤੇ ਚੋਰੀਆਂ ਕੀਤੀਆਂ।
ਜੀ। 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 ਕੀ ਕੀ ਚੋਰੀ ਹੋਇਆ ਸੀ?
ਇਸ ਸੰਬੰਧ ਵਿੱਚ ਕੁਝ ਸਮਾਨ ਚੋਰੀ ਹੋਇਆ ਸੀ, ਬੈਟਰੀਆਂ ਵਗੈਰਾ ਚੋਰੀ ਹੋਈਆਂ ਸਨ, ਉਹ ਅਸੀਂ ਬਰਾਮਦ ਕੀਤੀਆਂ ਨੇ।
ਜੀ।
ਉਹਦੇ ਸੰਬੰਧ ਵਿੱਚ ਜਿਹੜੀ ਹੋਰ ਵੀ ਜਿਹੜੀ ਜਾਂਚ ਪੜਤਾਲ ਚੱਲ ਰਹੀ ਹੈ। ਮੇਨ ਜਿਹੜਾ ਤੁਹਾਡੇ ਮਾ- ਆਪਣੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਗੱਲ ਕਹਿਣੀ ਚਾਹੁੰਦਾ ਕਿ ਜਿਹੜੇ ਨਸ਼ਾ ਵੇਚਣੇ ਵਾਲੇ ਆ, ਉਹ ਅਲਰਟ ਹੋ ਜਾਣ, ਹੁਣ ਉਹਨਾਂ ਦੀ ਖੈਰ ਨਹੀਂ ਹੈ। ਤੇ ਇਸੇ ਤਰ੍ਹਾਂ ਜਿਹੜਾ ਕਾਨੂੰਨ ਨੂੰ ਪਸੰਦ ਕਰਦਾ ਵਿਅਕਤੀ ਹੈ, ਉਹਦੀ ਕਦਰ ਕੀਤੀ ਜਾਵੇਗੀ ਤੇ ਉਹਦਾ welcome ਕੀਤਾ ਜਾਵੇਗਾ ਅਤੇ ਜਿਹੜੇ ਸਮਾਜ ਵਿਰੋਧੀ ਅਨਸਰ ਹੈ, ਉਹਨਾਂ ਤੇ ਸਖਤ ਨਕੇਲ ਕੱਸੀ ਜਾਵੇਗੀ। ਤੇ ਅਸੀਂ ਜਿਹੜਾ ਆਪਣਾ ਇਲਾਕੇ ਦੇ ਵਿੱਚ ਜਿਹੜਾ ਲਾਅ ਐਂਡ ਆਰਡਰ ਮੇਨਟੇਨ ਰੱਖਾਂਗੇ ਅਤੇ ਲੋਕਾਂ ਦੀ ਜਿਹੜੀ ਆਪਣਾ ਸੁਵਿਧਾ ਲਈ ਅਸੀਂ ਹਰ ਵੇਲੇ ਹਾਜ਼ਰ।
ਇਹ ਦੋਸ਼ੀ ਫੜਿਆ ਗਿਆ, ਇਹਦਾ ਕੋਈ ਬੈਕ ਰਿਕਾਰਡ ਕੋਈ ਚੈੱਕ ਕੀਤਾ ਕਿ ਕ੍ਰਿਮੀਨਲ?